ਪੁੱਤ, ਪਹਿਲੀ ਵਾਰ ਆਈ ਹੈ, ਖਾਲੀ ਹੱਥ ਨਹੀਂ ਜਾਣਾ, ਸ਼ਗਨ ਲੈ ਕੇ ਜਾਈ।
ਹਾਂਜੀ ਡੈਡੀ, ਮੈਂ ਮੰਨਦੀ ਹਾਂ ਕਿ ਤਾਏ ਘਰ ਫੰਕਸ਼ਨ ਹੈਗਾ, ਚਲੋ ਇੱਕ ਦੋ ਦਿਨ ਤਾਂ ਮੈਂ ਆ ਜਾਊਂਗੀ, ਪਰ ਹਫਤਾ ਹਫਤਾ ਨਹੀਂ ਆ ਸਕਦੀ ਹੈਗੀ। ਇਸ ਤਰੀਕੇ ਨਾਲ ਤਾਂ ਜੇ ਮੈਂ ਆਪਣੀਆਂ ਵੀ ਛੁੱਟੀਆਂ ਕਰੂੰ ਤੇ ਘਰ ਵਾਲੇ ਦੀਆਂ ਵੀ ਕਰਵਾਉਂਗੀ ਤੇ ਸਾਡਾ ਤਾਂ ਬਜਟ ਹਿੱਲ ਜੂ ਨਾ ਸਾਰਾ। ਡੈਡੀ, ਨਾਲੇ ਜੋਬ ਕਰਨੀਆਂ ਕਿਹੜਾ ਸੌਖੀਆਂ ਨੇ? ਜੇ ਅਗਲੇ ਨੂੰ ਕਹਾਂਗੇ ਕਿ ਛੁੱਟੀ ਦੇ ਦਿਓ, ਅਗਲੇ ਦੇ ਦੇਣਗੇ ਇੰਨੇ ਦਿਨਾਂ ਦੀਆਂ?
ਪਲਕ, ਪਾਣੀ ਲਈ ਇੱਕ ਗਲਾਸ। ਹਰਦੀਪ, ਜੇ ਬਾਹਲਾ ਜ਼ਰੂਰੀ ਆ ਤੂੰ ਚੱਲ ਜਾ, ਮੈਂ ਜੌਬ ਦੇਖ ਲੂੰਗਾ।
ਰੁਕੋ ਡੈਡੀ, ਮੈਂ ਤੁਹਾਡੇ ਨਾਲ ਕਰਦੀ ਹਾਂ ਦਸ ਪੰਦਰਾਂ ਮਿੰਟਾਂ ਤੱਕ ਗੱਲ ਜੀ। ਨਾਲੇ ਤੁਹਾਡਾ ਨਾ ਆਪਣੀ ਜੋਬ ਦਾ ਹਿਸਾਬ ਆ ਤੇ ਮੇਰਾ ਆਪਣੀ ਦਾ। ਹੁਣ ਸਾਡਾ ਨਾ ਮੈਨੇਜਰ ਚੇਂਜ ਹੋਇਆ ਹੋਇਆ, ਉਹ ਬਾਹਲਾ ਹੀ ਕਪੱਤਾ ਆਇਆ ਗਿਆ।
ਦੀਪੀ, ਪੇਕਿਆਂ ਘਰ ਦੇ ਫੰਕਸ਼ਨ ਜ਼ਿਆਦਾ ਜ਼ਰੂਰੀ ਹੁੰਦੇ ਨੇ। ਹੁਣ ਤੇਰਾ ਡੈਡੀ, ਤੇਰੀ ਮਾਤਾ, ਤੇਰਾ ਭਰਾ, ਭੈਣ ਸਾਰੇ ਜਾਣੇ ਜਾਣਗੇ ਉੱਥੇ, ਐ ਨਾ ਰਿਸ਼ਤੇਦਾਰ ਕੀ ਕਹਿਣਗੇ ਵੀ ਕੀ ਗੱਲ ਕੁੜੀ ਨੂੰ ਜ਼ਿਆਦਾ ਆਪਦੀ ਜੌਬ ਪਿਆਰੀ ਹੋ ਗਈ।
ਸਾਹਿਬ ਜੀ, ਮੇਰੀਆਂ ਪਹਿਲੀ ਦੋ ਛੁੱਟੀਆਂ ਹੋ ਗਈਆਂ ਨੇ, ਤੁਸੀਂ ਕੀ ਕਹਿੰਦੇ ਹੋ ਇੱਕ ਹਫ਼ਤੇ ਦੀਆਂ ਹੋਰ ਕਰ ਲਾਂ? ਵਿੱਚ ਸੰਡੇ ਸੁੰਡੇ ਪਾ ਕੇ ਕਿਹੜੇ ਪੰਦਰਾਂ ਦਿਨਾਂ ਦੀ ਤਨਖਾਹ ਮਿਲਣੀ ਆ? ਸਾਰੀ ਸੱਤ ਅੱਠ ਹਜ਼ਾਰ ਆਉਣੀ ਆ। ਸੱਤ ਅੱਠ ਹਜ਼ਾਰ ਚ ਕੀ ਆਪਣਾ ਸ਼ਿੱਕੂ ਬਣਨਾ? ਰਹਿਣ ਦੋ ਜੀ, ਸਾਰਾ ਬਜਟ ਹਿੱਲ ਜਾਣਾ।
ਤੇਰਾ ਬਾਪੂ ਮੇਰੇ ਮਗਰ ਨਾ ਨਾ ਪੈ ਜੇ ਫਿਰ ਵੀ ਹਾਂ ਵੀ ਅਸੀਂ ਤਾਂ ਕੁੜੀ ਲਾਡਾਂ ਨਾਲ ਵਿਆਹ ਕੇ ਭੇਜੀ ਸੀਗੀ, ਤੂੰ ਉਹਨੂੰ ਕੰਮ ਤੇ ਲਾ ਲਿਆ। ਹਾਂਜੀ ਕਾਕਾ ਜੀ, ਤੁਸੀਂ ਕੀ ਦੇਖਦੇ ਹੋ? ਜਾ ਕੇ ਮੇਰੇ ਲਈ ਚਾਹ ਬਣਾ ਕੇ ਲਿਆ।
ਹੁਣ ਘਰਦਿਆਂ ਨੇ ਜਿਹਦੇ ਲੜ ਲਾਤੀ ਨਾ, ਉਹਦੇ ਨਾਲ ਹੀ ਰਹਿਣਾ ਪੈਂਦਾ। ਹੁਣ ਜੇ ਤੁਹਾਡਾ ਔਖਾ ਟਾਈਮ ਆ ਤਾਂ ਸਾਰਨੀ ਪੈਣਾ ਨਾਲ ਲੱਗ ਕੇ।
ਨਹੀਂ, ਫਿਰ ਵੀ ਦੀਪੀ ਚੰਗਾ ਜਿਹਾ ਨਹੀਂ ਲੱਗਦਾ। ਇਹ ਬਾਹਰ ਦਾ ਫੰਕਸ਼ਨ ਹੋਵੇ ਤਾਂ ਬੰਦਾ ਕਹਿ ਦਿੰਦਾ ਨਹੀਂ ਜਾਂਦੇ, ਹੁਣ ਘਰ ਦਾ ਫੰਕਸ਼ਨ ਆ।
ਵੀਰੇ, ਚਾਹ 'ਚ ਮਿੱਠਾ ਕਿੱਦਾਂ ਰੱਖਾਂ?
ਪੰਦਰਾਂ ਦਿਨ ਹੋ ਗਏ ਤੈਨੂੰ ਇੱਥੇ ਬੈਠੀ ਨੂੰ, ਤੈਨੂੰ ਹਜੇ ਤੱਕ ਇਹੀ ਨਹੀਂ ਪਤਾ ਲੱਗਿਆ ਵੀ ਮੈਂ ਚਾਹ ਕਿੱਦਾਂ ਦੀ ਪੀਣਾ।
ਤੁਸੀਂ ਕੁੜੀ ਨੂੰ ਕਿਉਂ ਬੋਲੀ ਜਾਂਦੇ ਹੋ? ਮੇਰੇ ਵਾਲਾ ਸਾਰਾ ਗੁੱਸਾ ਉਹਦੇ ਤੇ ਲਾਈ ਜਾਂਦੇ ਹੋ।
ਤਾਂ ਵੀ ਇੱਕ ਬੱਚੇ ਦੀ ਹੈ ਨਾ ਮਾਂ ਮਰਨ ਵਾਲੀ ਆ, ਇਹਨੂੰ ਨਹੀਂ ਪਤਾ ਲੱਗਦਾ ਕਿਹੜੀ ਚੀਜ਼ ਕਿੱਦਾਂ ਮੰਗਾਈ ਆ, ਕਿੱਦਾਂ ਹੈ ਨਾ ਅਗਲੇ ਨੇ ਖਾਣੀ ਪੀਣੀ ਆ।
ਚੱਲ ਪਲਕ, ਕੋਈ ਗੱਲ ਨਹੀਂ, ਮਿੱਠਾ ਹਿਸਾਬ ਜੇ ਦਾ ਰੱਖੀ ਨਾ। ਤੁਸੀਂ ਵੀ ਮੇਰੀ ਇੱਕ ਗੱਲ ਸੁਣ ਲਓ, ਹੁਣ ਇਸ ਗੱਲ ਤੇ ਰਿਓ ਕਿ ਮੈਂ ਪੇਕੇ ਨਹੀਂ ਜਾਣਾ ਤੇ ਬਸ ਨਹੀਂ ਜਾਣਾ।
ਚੱਲ ਦੇਖ ਲੈ ਫਿਰ ਦੀਪੀ, ਬਾਕੀ ਆਪਣੇ ਕੰਮ ਕੰਮ ਦਾ ਹਿਸਾਬ ਆ, ਇੱਕ ਵਾਰੀ ਜਾਇਆ, ਦੋ ਕੁ ਦਿਨ ਲਾਇਆ, ਜ਼ਿਆਦਾ ਦਿਨ ਨਾ ਲਾਈ।
ਵੈਸੇ ਭਾਬੀ, ਜੇ ਘਰ ਵਾਲਾ ਆਪ ਪੇਕੇ ਭੇਜੇ ਨਾ ਤੇ ਜਾਣਾ ਚਾਹੀਦਾ, ਮੌਕਾ ਨਹੀਂ ਗਵਾਉਣਾ ਚਾਹੀਦਾ।
ਹਾਂ, ਜੇ ਘਰ ਵਾਲਾ ਆਪ ਪੇਕੇ ਭੇਜੇ ਤਾਂ ਉਹਦੇ ਵਰਗਾ ਸਵਾਦ ਹੀ ਕਿੱਥੇ ਆ। ਪਰ ਜੇ ਆਪ ਹੀ ਟੁੱਟ ਕੇ ਸਹੁਰਿਆਂ ਤੋਂ ਘਰੇ ਆ ਕੇ ਬਹਿ ਜਾਓ ਨਾ ਪੇਕੇ ਘਰ, ਤਾਂ ਗਲਤ ਗੱਲ ਆ।
ਜਾ ਕੁੜੀਏ, ਤੂੰ ਚਾਹ ਬਣਾ। ਦੀਪੀ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਇਹਨੂੰ ਕੁਛ ਨਾ ਕਿਹਾ ਕਰ। ਕਿਸੇ ਦਿਨ ਬੈਠ ਕੇ ਮੈਂ ਆਪਣੇ ਤਰੀਕੇ ਨਾਲ ਸਮਝਾਉਂਗਾ ਇਹਨੂੰ।
ਪੰਦਰਾਂ ਦਿਨ ਤਾਂ ਹੋ ਗਏ ਇਹਨੂੰ ਆਈ ਨੂੰ, ਹੋਰ ਤੁਸੀਂ ਕਿਹੜਾ ਮੌਕਾ ਲੱਭਦੇ ਪਏ ਹੋ? ਦੇਖੋ ਜੀ, ਨੂੰਹ ਦੋ ਦਿਨ ਘਰੋਂ ਚੱਲ ਜੇ ਨਾ ਕਿੰਨਾ ਔਖਾ ਹੋ ਜਾਂਦਾ, ਤੇ ਇਹਨੂੰ ਤਾਂ ਆਈ ਨੂੰ ਕਿੰਨਾ ਦੇਰ ਹੋ ਗਈ। ਉੱਪਰੋਂ ਸੱਸ ਇਹਦੀ ਬਿਮਾਰ ਰਹਿੰਦੀ ਆ ਤੇ ਸਾਰਾ ਘਰ ਨਾ ਇਹਦੀ ਨਣਦ ਸਾਂਭਦੀ ਪਈ ਹੈਗੀ। ਐਦਾਂ ਇਹ ਚੰਗੀ ਥੋੜਾ ਲੱਗਦੀ ਆ ਬੈਠੀ। ਨਾਲੇ ਮੈਂ ਆਪਣੇ ਪੇਕੇ ਕਦੋਂ ਜਾਣਾ ਤੇ ਕਦੋਂ ਨਹੀਂ, ਇਹ ਤੁਹਾਨੂੰ ਮੈਂ ਬਾਅਦ ਚ ਦੱਸਦੀ ਆ। ਪਹਿਲਾਂ ਇਹਨੂੰ ਨਾ ਸਹੁਰੇ ਤੋਰਨ ਦੀਆਂ ਤਿਆਰੀਆਂ ਕਰੋ ਤੁਸੀਂ।
ਸਹੁਰੇ ਤਾਂ ਅੱਜ ਜਾ ਕੇ ਮੈਂ ਇਹਨੂੰ ਬਿਠਾਵਾਂ। ਚੱਕਰ ਤਾਂ ਇਹ ਆ, ਮਾਮਾ ਨਾ ਭੁੱਸਰ ਜੇ। ਜੇ ਮਾਮਾ ਭੁੱਸਰ ਗਿਆ, ਕੰਮ ਫਿਰ ਖਰਾਬ ਹੋ ਜਾਊਗਾ।
ਉਹ ਮਾਮਾ ਤੁਹਾਡਾ ਤੁਹਾਡੀ ਮੰਮੀ ਤੋਂ ਬਾਹਰ ਥੋੜਾ ਜਾਂਦਾ। ਉਸ ਦਿਨ ਵੀ ਨਾ ਮੰਮੀ ਨੇ ਚੰਗੀ ਕਲਾਸ ਲਾਈ ਸੀ ਮਾਮੇ ਦੀ।
ਮੈਂ ਤਾਂ ਯਾਰ ਹੈਰਾਨ ਆ ਮਾਮੇ ਤੋਂ। ਪਹਿਲਾਂ ਮੇਰੀ ਮਾਂ ਪਿੱਛੇ ਪਿਆ ਹੋਇਆ ਸੀ ਵੀ ਮੁੰਡਾ ਲੱਭ ਕੇ ਦਿਓ, ਮੁੰਡਾ ਲੱਭ ਕੇ ਦਿਓ। ਜੇ ਮੁੰਡਾ ਲੱਭ ਕੇ ਦਿੱਤਾ ਤੇ ਘਰੇ ਬਿਠਾ ਕੇ ਰੱਖਿਆ ਕੁੜੀ ਨੂੰ, ਤੋਰਦੇ ਨਹੀਂ।
ਜੀ ਉਸ ਦਿਨ ਨਾ ਇਹਦੇ ਘਰ ਵਾਲਾ ਤੇ ਇਹਦੀ ਨਨਾਣ ਆਏ ਸੀਗੇ ਤੇ ਉਹਨਾਂ ਦੇ ਮੂੰਹ ਨੂੰ ਦੇਖ ਕੇ ਨਾ ਮੈਨੂੰ ਤਰਸ ਜਿਹਾ ਬਹੁਤ ਆਉਂਦਾ ਸੀ, ਤੇ ਨਾਲੇ ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਅਸੀਂ ਪੈਰੀ ਵੀ ਪੈ ਜਾਂਦੇ ਹਾਂ ਕੁੜੀ ਦੇ, ਚੰਗਾ ਥੋੜਾ ਲੱਗਦਾ।
ਯਾਰ ਜੇ ਘਰ ਵਾਲਾ ਹੀ ਇਹ ਘਰ ਵਾਲੀ ਦੇ ਨਾ ਪੈਰੀ ਪੈ ਗਿਆ, ਐਦਾਂ ਤਾਂ ਲੱਤ ਉੱਚੀ ਹੋ ਜੂਗੀ ਪਲਕ ਦੀ। ਇਹ ਆਪਾਂ ਦੀਪੀ ਹੋਣ ਨਹੀਂ ਦੇਣਾ।
ਚਲੋ ਫਿਰ ਮੰਮੀ ਨਾਲ ਜਾ ਕੇ ਨਾ ਗੱਲ ਕਰੋ ਤੁਸੀਂ, ਇਹ ਤਾਂ ਇਦਾਂ ਹੀ ਫਿਰ ਇੱਥੇ ਢੀਠਾਂ ਵਾਂਗੂ ਬੈਠੀ ਰਹੂਗੀ, ਐਦਾਂ ਕੋਈ ਫਾਇਦਾ ਨਹੀਂ ਹੈਗਾ।
ਚੱਲ ਮੈਂ ਦੇਖਦਾ, ਨਾਲੇ ਤੂੰ ਵੀ ਆਪਦੇ ਡੈਡ ਨੂੰ ਫੋਨ ਕਰ ਤੇ ਦੋ ਕੁ ਦਿਨ ਲਾਇਆ, ਐਦਾਂ ਚੰਗਾ ਨਹੀਂ ਲੱਗਦਾ।
ਉਹ ਹਾਲੇ ਦਸ ਦਿਨਾਂ ਨੂੰ ਤਾਂ ਫੰਕਸ਼ਨ ਆ, ਹੁਣੇ ਚੱਲ ਜਾ। ਕੋਈ ਗੱਲ ਨਹੀਂ, ਚੱਲ ਜਾਂਗੇ। ਤੁਸੀਂ ਫਿਰ ਨਾ ਨਾਲ ਚੱਲਿਓ, ਘਰ ਵਾਲਾ ਜੇ ਨਾਲ ਹੋਊ ਤਾਂ ਟੌਰ ਵੱਖਰੀ ਹੋਣੀ ਆ।
ਚੱਲ ਫਿਰ ਦੇਖ ਲੈਨੇ ਆ ਕੀ ਕਰਨਾ। ਐਂ ਕਰ, ਦੇਖ ਯਾਰ ਉਹ ਤੋਂ ਚਾਹ ਬਣੀ ਕਿ ਨਹੀਂ ਬਣੀ। ਮੈਂ ਇੱਕ ਫੋਨ ਕਰਨਾ ਜ਼ਰੂਰੀ।
ਆਂਟੀ ਜੀ।
ਰਾਧਿਕਾ, ਤੂੰ ਬੇਟਾ?
ਹਾਂਜੀ ਆਂਟੀ, ਕੀ ਗੱਲ, ਮੈਂ ਆ ਨਹੀਂ ਸਕਦੀ?
ਨਾ ਨਾ ਪੁੱਤ, ਤੂੰ ਆ ਕਿਉਂ ਨਹੀਂ ਸਕਦੀ? ਬੈਠ ਮੇਰਾ ਪੁੱਤ। ਪੁੱਤ, ਪਵਨ ਕਿੱਥੇ ਆ? ਉਹ ਤੇਰੇ ਨਾਲ ਨਹੀਂ ਆਇਆ?
ਨਹੀਂ ਨਹੀਂ, ਮੇਰਾ ਤਾਂ ਸਵੇਰ ਦਾ ਉਹਨਾਂ ਨਾਲ ਕੋਈ ਮੇਲ ਹੀ ਨਹੀਂ ਹੋਇਆ। ਮੈਨੂੰ ਦੱਸਦੇ ਸੀਗੇ ਕਿਸੇ ਫਰੈਂਡਸ ਨਾਲ ਨਾ ਘੁੰਮਣ ਗਏ ਹੋਏ ਨੇ। ਨਾਲੇ ਮੈਂ ਆਈ ਆ, ਤੁਸੀਂ ਕੀ ਲੱਭਦੇ ਸੀ ਲਿਫਾਫੇ 'ਚੋਂ?
ਕੁਛ ਨਹੀਂ ਪੁੱਤ, ਉਹ ਤਾਂ ਨਾ ਮੈਂ ਉਂਝੀ ਦਵਾਈ ਜੀ ਲੱਭਦੀ ਸੀ। ਤੈਨੂੰ ਪਤਾ ਹੀ ਹੈ, ਕਈ ਵਾਰੀ ਅਚਾਨਕ ਤਬੀਅਤ ਖਰਾਬ ਹੋ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਬੀਪੀ ਹਾਈ ਹੋ ਜਾਂਦਾ ਤੇ ਕਿਹੜੇ ਵੇਲੇ ਸ਼ੂਗਰ ਵੱਧ ਜਾਂਦੀ ਹੈ। ਇਸ ਕਰਕੇ ਮੈਂ ਸੋਚਿਆ ਕਿ ਮੈਂ ਆਪਣੀ ਦਵਾਈ ਤਾਂ ਆਪਣੇ ਕੋਲ ਰੱਖ ਲਵਾਂ। ਆਹ ਦੇਖ ਪੁੱਤ, ਆਹ ਸਾਰੀਆਂ ਦਵਾਈਆਂ ਮੈਂ ਲਿਫਾਫੇ 'ਚ ਰੱਖੀਆਂ ਸੀ, ਪਰ ਹੁਣ ਸਾਰਾ ਹੀ ਲਿਫਾਫਾ ਖਾਲੀ ਹੋਇਆ ਪਿਆ।
ਹੋ ਹੋ ਆਂਟੀ ਜੀ, ਉਹ ਵਾਲੀਆਂ ਦਵਾਈਆਂ ਨਾ ਸਾਰੀਆਂ ਇਹਨਾਂ ਨੇ ਡਿਸਟਰੋਏ ਕਰ ਦਿੱਤੀਆਂ, ਤੇ ਤੁਹਾਡੇ ਲਈ ਨਾ ਮੈਂ ਨਾ ਵਧੀਆ ਕੰਪਨੀ ਦੀਆਂ ਦਵਾਈਆਂ ਲੈ ਕੇ ਆਈ ਹਾਂ। ਆਹ ਦੇਖੋ।
ਹੈਂ, ਵਧੀਆ ਕੰਪਨੀ ਦੀਆਂ ਦਵਾਈਆਂ? ਪੁੱਤ, ਮੈਂ ਤੇਰੀ ਗੱਲ ਨਹੀਂ ਸਮਝੀ।
ਓਹੋ ਆਂਟੀ, ਤੁਸੀਂ ਸਮਝੇ ਨਹੀਂ। ਆ ਫੜੋ ਪਰਚੀ, ਮੈਂ ਤੁਹਾਨੂੰ ਸਮਝਾਉਂਦੀ ਹਾਂ। ਆ ਤੁਹਾਡੀ ਸ਼ੂਗਰ ਦੀ ਦਵਾਈ, ਆ ਤੁਹਾਡੀਆਂ ਹੈਗੀਆਂ ਬੀਪੀ ਦੀ ਦਵਾਈ, ਠੀਕ ਹੈ? ਤੁਸੀਂ ਨਾ ਹੁਣ ਇਹ ਸਾਰੀਆਂ ਦਵਾਈਆਂ ਨਾ ਟਾਈਮ ਤੇ ਖਾਣੀਆਂ। ਜੇ ਮੈਨੂੰ ਪਤਾ ਲੱਗਿਆ ਨਾ ਤੁਸੀਂ ਕੋਈ ਵੀ ਦਵਾਈ ਦਾ ਨਾਗਾ ਪਾਇਆ, ਤਾਂ ਫੇਰ ਦੇਖਿਓ ਮੈਂ ਤੁਹਾਡੇ ਨਾਲ ਗੁੱਸੇ ਹੋਏ ਨਾ, ਤੇ ਤੁਹਾਡਾ ਮੁੰਡਾ ਵੀ ਨਾ ਤੁਹਾਡੇ ਨਾਲ ਗੁੱਸੇ ਹੋ ਜਾਊਗਾ। ਹਾਂ, ਹੁਣ ਤੁਸੀਂ ਆਂਟੀ ਰੋਣ ਕਿਉਂ ਲੱਗ ਗਏ? ਐਵੇਂ ਨਾ ਰੋਵੋ ਨਾ। ਇਹਨਾਂ ਨੂੰ ਜਾਂ ਅੰਮਾ ਦੀਦੀ ਨੂੰ ਪਤਾ ਲੱਗ ਗਿਆ ਨਾ ਵੀ ਸਾਡੀ ਮਾਂ ਨੂੰ ਰਵਾਇਆ, ਉਹਨਾਂ ਨੇ ਦੋਨਾਂ ਨੇ ਮੇਰੇ ਦਿਵਾਲੇ ਹੋ ਜਾਣਾ।
ਬਸ ਪੁੱਤ, ਜਿੱਦਾਂ ਤੂੰ ਮੇਰਾ ਖਿਆਲ ਰੱਖਿਆ ਨਾ, ਇੱਦਾਂ ਹੀ ਮੇਰਾ ਰੀਆ ਖਿਆਲ ਰੱਖਦੀ ਸੀ। ਬਸ ਮੈਂ ਤਾਂ ਉਹੀ ਗੱਲ ਨੂੰ ਸੋਚ ਕੇ ਇਮੋਸ਼ਨਲ ਜੀ ਹੋ ਗਈ।
ਦੇਖੋ ਆਂਟੀ ਜੀ।
ਨਾ ਪੁੱਤ, ਹੁਣ ਤੂੰ ਮੈਨੂੰ ਆਂਟੀ ਜੀ ਨਾ ਕਿਹਾ ਕਰ, ਮੈਨੂੰ ਮੰਮੀ ਕਿਹਾ ਕਰ। ਜੇ ਹੁਣ ਤੂੰ ਮੈਨੂੰ ਆਂਟੀ ਜੀ ਕਿਹਾ ਨਾ, ਫੇਰ ਨਾ ਕਹੀਂ, ਮੈਂ ਤੇਰੇ ਨਾਲ ਗੁੱਸੇ ਹੋ ਜਾਣਾ।
ਚਲੋ ਠੀਕ ਹੈ, ਜੇ ਹੁਣ ਤੁਸੀਂ ਮੰਮੀ ਕਹਿਣ ਦਾ ਹੱਕ ਮੈਨੂੰ ਦੇ ਹੀ ਦਿੱਤਾ ਨਾ, ਤੇ ਤੁਹਾਨੂੰ ਹੁਣ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਕਿਸੇ ਵੀ ਤਰ੍ਹਾਂ ਦੀ ਦਵਾਈ ਚਾਹੀਦੀ ਹੈ ਜਾਂ ਡਾਕਟਰ ਕੋਲ ਜਾ ਕੇ ਚੈੱਕਅਪ ਕਰਾਉਣਾ, ਮੈਂ ਤੁਹਾਡੇ ਫੋਨ 'ਚ ਨਾ ਆਪਣਾ ਨੰਬਰ ਸੇਵ ਕਰ ਦਿੰਦੀ ਹਾਂ। ਕੋਈ ਵੀ ਦਿੱਕਤ ਆਉਂਦੀ ਨਾ, ਮੈਨੂੰ ਜਦ ਹੀ ਫੋਨ ਕਰਨਾ ਤੁਸੀਂ।
ਨਾ ਨਾ ਮੇਰਾ ਪੁੱਤ, ਤੂੰ ਇੱਦਾਂ ਨਾ ਕਰ। ਪਤਾ ਤੈਨੇ ਬਾਅਦ ਦੇ ਵਿੱਚ ਕੀ ਸੋਚਣਾ ਕਿ ਕਿੱਥੇ ਮੇਰੇ ਬਿਮਾਰ ਸੱਸ ਪੱਲੇ ਪੈ ਗਈ, ਰੋਜ਼ ਹੀ ਮੈਨੂੰ ਫੋਨ ਕਰ ਕਰਕੇ ਤੰਗ ਕਰਦੀ ਰਹਿੰਦੀ ਹੈ।
ਮਾਂ ਦੀ ਸੇਵਾ ਕਰਨ ਦਾ ਮੌਕਾ ਨਾ ਇਹ ਤਾਂ ਕਿਸੇ ਕਿਸੇ ਨੂੰ ਮਿਲਦਾ ਹੁੰਦਾ। ਮੈਂ ਤੇ ਇਸ ਗੱਲੋਂ ਭਾਗਾਂ ਵਾਲੀ ਆ, ਜਿਹੜਾ ਮੈਨੂੰ ਪੇਕੇ ਘਰ ਵੀ ਆਪਣੀ ਮਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਇੱਥੇ ਵੀ।
ਪੁੱਤ, ਤੂੰ ਆਪਣੇ ਘਰੇ ਗੱਲ ਕਰ ਲਈ, ਤੇਰੇ ਘਰ ਦੇ ਮੰਨ ਜਾਣਗੇ ਵਿਆਹ ਨੂੰ?
ਮੰਨਦੀ ਆ ਕਿ ਦੁਨੀਆ ਨਾ ਬਹੁਤ ਇਸ ਟਾਈਮ ਐਡਵਾਂਸ ਹੋਈ ਪਈ ਹੈ, ਪਰ ਇੰਨੀ ਵੀ ਐਡਵਾਂਸ ਨਹੀਂ ਹੈਗੀ ਕਿ ਮੈਂ ਆਪਣੇ ਘਰ ਦੇ ਨਾਲ ਆਪੇ ਗੱਲ ਕਰਾਂ। ਹੁਣ ਇਹ ਤਾਂ ਜਾਂ ਤਾਂ ਤੁਹਾਨੂੰ ਹੀ ਹਿੰਮਤ ਕਰਨੀ ਪੈਣੀ ਮੇਰੇ ਘਰ ਦੇ ਨਾਲ ਗੱਲ ਕਰਨ ਵਾਸਤੇ।
ਪੁੱਤ, ਤੂੰ ਨਾ ਟੈਨਸ਼ਨ ਨਾ ਕਰ। ਆਪਣੀ ਨਾ ਇੱਕ ਗਵਾਂਢਣ ਹੈਗੀ ਹੈ ਤੇ ਬੱਚੇ ਉਹਨੂੰ ਚਾਚੀ ਚਾਚੀ ਕਹਿੰਦੇ ਆ, ਤੇ ਸਾਰਾ ਦਿਨ ਮਤਲਬ ਆਪਣੇ ਬੱਚੇ ਉੱਥੇ ਛੋਟੇ ਹੁੰਦੇ ਵੀ ਖੇਲਦੇ ਸੀ, ਤੇ ਆਪਾਂ ਨਾ ਉਹਦੇ ਨਾਲ ਗੱਲ ਕਰਾਂਗੇ, ਠੀਕ ਹੈ? ਆਪਾਂ ਗੱਲ ਕਰਕੇ ਫਿਰ ਤੇਰੇ ਘਰਦਿਆਂ ਨਾਲ ਗੱਲ ਕਰ ਲੈਂਦੇ, ਆਪਾਂ ਜਲਦੀ ਹੀ ਕੋਈ ਗੱਲ ਬਣਾ ਲੈਂਦੇ।
ਜਿੱਦਾਂ ਤੁਹਾਨੂੰ ਸਹੀ ਲੱਗੇ, ਪਰ ਜਿੰਨੀ ਦੇਰ ਤੱਕ ਵਿਆਹ ਨਹੀਂ ਨਾ ਹੁੰਦਾ, ਮੈਂ ਤਾਂ ਉਸ ਤੋਂ ਪਹਿਲਾਂ ਵੀ ਤੇ ਬਾਅਦ 'ਚ ਵੀ ਤੁਹਾਡੀ ਸੇਵਾ ਕਰਨੀ ਹੈ।
ਅੱਛਾ ਪੁੱਤ, ਹੁਣ ਮੈਨੂੰ ਇੱਕ ਗੱਲ ਦੱਸ, ਇਹ ਦਵਾਈਆਂ ਕਿੰਨੇ ਦੀਆਂ? ਮੈਂ ਤੈਨੂੰ ਪੈਸੇ ਦੇ ਦੇਵਾਂ, ਇੱਦਾਂ ਨਾ ਚੰਗਾ ਨਹੀਂ ਲੱਗਦਾ। ਤੇ ਨਾਲੇ ਸਾਰੀਆਂ ਦਵਾਈਆਂ ਤੇ ਲਿਖਿਆ ਕਿ ਕਿਹੜੀ ਕਿਹੜੀ ਕਿਹੜੇ ਟਾਈਮ ਖਾਣੀ ਹੈ?
ਮੈਂ ਨਾ ਤੁਹਾਡੇ ਕੋਲ ਕਿਸੇ ਵੀ ਦਵਾਈ ਦੇ ਪੈਸੇ ਨਹੀਂ ਲੈਣੇ। ਨਾਲੇ ਮੈਂ ਕਿਹੜਾ ਕਿਸੇ ਅਣਜਾਣ ਨੂੰ ਦਵਾਈ ਲੈ ਕੇ ਦਿੱਤੀ ਹੈ ਜਿਹੜੇ ਉਹਦੇ ਕੋਲ ਪੈਸੇ ਲਵਾਂ? ਮੈਂ ਤਾਂ ਨਾ ਆਪਣੀ ਮਾਂ ਨੂੰ ਦਵਾਈ ਲੈ ਕੇ ਦਿੱਤੀ ਹੈ। ਨਾਲੇ ਹਾਂ, ਸਾਰੀਆਂ ਦਵਾਈਆਂ ਦੇ ਪਿੱਛੇ ਲਿਖਿਆ ਹੋਇਆ ਵੀ ਕਿਹੜੀ ਕਿਹੜੇ ਟਾਈਮ ਤੇ ਖਾਣੀ ਹੈ। ਨਾ ਪਤਾ ਲੱਗਿਆ ਮੈਨੂੰ ਫੋਨ ਕਰ ਲਿਓ। ਨਾਲੇ ਇਸ ਬਹਾਨੇ ਫੋਨ ਕਰਕੇ ਮੇਰੇ ਨਾਲ ਗੱਲ ਤਾਂ ਕਰੋਗੇ।
ਹਾਂ ਹਾਂ, ਦੇਖੀ ਹੁਣ ਤਾਂ ਮੈਂ ਤੈਨੂੰ ਗੱਲ-ਗੱਲ ਤੇ ਫੋਨ ਲਾ ਲਿਆ ਕਰਨਾ, ਫਿਰ ਤੂੰ ਆਪ ਹੀ ਔਖੀ ਹੋ ਜਾਣਾ ਤੇ ਫਿਰ ਤੂੰ ਮੇਰੇ ਮੁੰਡੇ ਨੂੰ ਪਤਾ ਕੀ ਕਿਹਾ ਕਰਨਾ, ਆ ਦੇਖ ਲੈ, ਆ ਤੇਰੀ ਮਾਂ ਮੈਨੂੰ ਬਾਰ-ਬਾਰ ਫੋਨ ਕਰ ਕਰਕੇ ਤੰਗ ਕਰਦੀ ਰਹਿੰਦੀ ਹੈ।
ਕਿਸਮਤ ਵਾਲੇ ਹੁੰਦੇ ਨੇ ਉਹ ਬੱਚੇ ਜਿਨ੍ਹਾਂ ਨੂੰ ਨਾ ਉਹਨਾਂ ਦੇ ਮਾਪਿਓ ਦਾ ਫੋਨ ਆਂਦਾ, ਤੇ ਮੈਂ ਕਿਸਮਤ ਵਾਲੀ ਹੋਊਂਗੀ, ਤੁਹਾਡਾ ਫੋਨ ਆਊਗਾ।
ਤੇ ਮੈਂ ਵੀ ਕਿਸਮਤ ਵਾਲਾ ਜਿਹਦੇ ਕਰਮਾਂ 'ਚ ਤੂੰ ਲਿਖੀ ਹੈ। ਤੇਰੇ ਆਣ ਕਰਕੇ ਨਾ ਮੈਨੂੰ ਲੱਗਦਾ ਕਿ ਮੇਰੇ ਘਰੇ ਮੇਰੀ ਬੁੱਕਤ ਪਾਊਗੀ।
ਤੂੰ ਤੇ ਇੱਥੇ? ਰਾਧਿਕਾ ਤਾਂ ਕਹਿੰਦੀ ਸੀ ਤੂੰ ਆਪਣੇ ਯਾਰਾਂ ਦੋਸਤਾਂ ਨਾਲ ਘੁੰਮਣ ਜਾਣਾ, ਫਿਰ ਤੂੰ ਗਿਆ ਨਹੀਂ?
ਉਹ ਨਹੀਂ ਨਹੀਂ ਮੰਮੀ, ਇਹ ਨਾ ਮੈਨੂੰ ਝੂਠ ਬੋਲੇ ਹੋਣੇ ਆ ਕਿ ਮੈਂ ਯਾਰਾਂ ਦੋਸਤਾਂ ਨਾਲ ਆ। ਮੈਨੂੰ ਤਾਂ ਐਂ ਲੱਗਦਾ ਮੇਰਾ ਪਿੱਛਾ ਹੀ ਕਰਦੇ ਹੋਣੇ ਆ।
ਉਹ ਨਹੀਂ ਨਹੀਂ, ਉਹ ਯਾਰਾਂ ਦੋਸਤਾਂ ਦਾ ਨਾ ਮਾਤਾ ਜਾਣਾ ਕੈਂਸਲ ਹੋ ਗਿਆ। ਫਿਰ ਮੈਂ ਕਿਹਾ ਚੱਲ ਮੈਂ ਵੀ ਘਰੇ ਜਾਣਾ, ਪਰ ਜਦੋਂ ਤੇਰੀ ਮੈਂ ਬਾਹਰ ਖੜੀ ਸਕੂਟਰੀ ਦੇਖੀ, ਮੈਂ ਕਿਹਾ ਲੈ ਵੀ ਇਹ ਮੇਰੀ ਮਾਂ ਨੂੰ ਵਿਆਹ ਤੋਂ ਪਹਿਲਾਂ ਹੀ ਕਾਬੂ ਕਰੂਗੀ।
What do you mean ਕਾਬੂ? ਸੋਚ ਸਮਝ ਕੇ ਬੋਲੋ ਮੇਰੀ ਮੰਮੀ ਬਾਰੇ ਜ਼ਰਾ।
ਉਹ ਅੱਛਾ ਜੀ, ਇੰਨੀ ਗੱਲਬਾਤ ਹੋ ਗਈ। ਮੈਨੂੰ ਲੱਗਦਾ ਮੰਮੀ ਤੈਂ ਵਿਆਹ ਤੋਂ ਬਾਅਦ ਨਾ ਆਪਦੇ ਮੁੰਡੇ ਨੂੰ ਘੱਟ ਤੇ ਨੂੰਹ ਨਾਲ ਵੱਧ ਪਿਆਰ ਕਰਨਾ।
ਪੁੱਤ, ਬਗਾਨੇ ਘਰੋਂ ਆਈਆਂ ਧੀਆਂ ਨੂੰ ਨਾ ਜੇ ਉਹਦੇ ਸੱਸ ਸਹੁਰੇ ਜ਼ਿਆਦਾ ਪਿਆਰ ਕਰਨ ਤਾਂ ਧੀਆਂ ਦੇ ਮਾਪਿਆਂ ਨੂੰ ਇੱਕ ਅਲੱਗ ਜਿਹੀ ਖੁਸ਼ੀ ਹੁੰਦੀ ਹੈ।
ਹਾਂਜੀ ਮੰਮੀ, ਆਹ ਤਾਂ ਗੱਲ ਤੁਹਾਡੀ ਸਹੀ ਹੈ। ਆਪਦੀਆਂ ਧੀਆਂ ਨੂੰ ਵੀ ਖੁਸ਼ ਰੱਖੋ ਤੇ ਦੂਜੇ ਦੀਆਂ ਧੀਆਂ ਨੂੰ ਵੀ ਖੁਸ਼ ਰੱਖੋ, ਤਾਂ ਹੀ ਬੰਦਾ ਅੱਗੇ ਵੱਧਦਾ।
ਚਲੋ ਠੀਕ ਹੈ ਜੀ, ਜੇ ਤੁਹਾਡੇ ਮੂੰਹੋਂ ਇਹ ਗੱਲ ਨਿਕਲੀ ਵੀ ਹੈ ਨਾ, ਤੁਸੀਂ ਆਪਣੇ ਦਿਮਾਗ 'ਚ ਪਾ ਕੇ ਨਾ ਇਹ ਗੱਲ ਯਾਦ ਵੀ ਰੱਖਣੀ ਹੈ, ਤੇ ਰੀਆ ਦੀਦੀ ਦੇ ਘਰੇ ਜਾਣਾ ਵੀ ਹੈ ਤੇ ਉਹਨਾਂ ਨਾਲ ਸੋਹਣੀ ਤਰ੍ਹਾਂ ਬਣਾ ਕੇ ਵੀ ਰੱਖਣੀ ਹੈ, ਜਿੱਦਾਂ ਤੁਸੀਂ ਨਾ ਅੰਮਾ ਦੀਦੀ ਨਾਲ ਰਹਿੰਦੇ ਹੋ। ਮੈਂ ਚਾਹੁੰਦੀ ਹਾਂ ਕਿ ਇਹ ਘਰ ਨੂੰ ਨਾ ਜੋੜ ਕੇ ਰੱਖਾਂ, ਤੋੜ ਕੇ ਨਹੀਂ।
ਡੈਡੀ ਸਮਝੀਦਾ ਹੁੰਦਾ, ਹਫਤੇ ਲਈ ਨਹੀਂ ਮੇਰੇ ਤੋਂ ਆ ਹੋਣਾ। ਨਾਲੇ ਇਹਨਾਂ ਨਾਲ ਨਾ ਮੈਂ ਸਲਾਹ ਕਰ ਲਈ, ਇੱਕ ਦੋ ਦਿਨ ਲਈ ਆਉਂਗੀ, ਉਹ ਵੀ ਟਾਈਮ ਤੇ। ਤੁਸੀਂ ਖੜ ਜਾਓ, ਮੈਂ ਨਾ ਮਾਤਾ ਨੂੰ ਫੋਨ ਕਰਦੀ ਆ, ਉਹ ਤੁਹਾਨੂੰ ਸਮਝਾਏਗੀ। ਉਹਨਾਂ ਦੇ ਸਮਝ ਹੀ ਸਮਝੋਗੇ ਤੁਸੀਂ, ਐਦਾਂ ਨਹੀਂ ਸਮਝਣਾ।
ਉਹ ਜਾਓ ਭਾਬੀ, ਮੈਂ ਲਾ ਲਿਆ ਤੁਹਾਡਾ ਹਿਸਾਬ ਵੀ, ਤੁਹਾਨੂੰ ਨਾ ਮੌਕੇ ਤੇ ਚੌਕਾ ਮਾਰਨਾ ਨਹੀਂ ਆਉਂਦਾ।
ਤੂੰ ਬੜਾ ਮੇਰੇ ਮਗਰ ਪਈ ਹੋਈ ਆ, ਇੰਨਾ ਤਾਂ ਮੈਨੂੰ ਨਹੀਂ ਪੇਕੇ ਜਾਣ ਦਾ ਚਾਅ ਜਿੰਨਾ ਤੈਨੂੰ ਭੇਜਣ ਦਾ ਹੋਇਆ ਪਿਆ।
ਪੁੱਛੋ ਨਾ ਤੁਸੀਂ, ਜਦੋਂ ਮੇਰੇ ਡੈਡੀ ਮੈਨੂੰ ਫੋਨ ਕਰਦੇ ਸੀ ਨਾ ਦੋ ਦਿਨਾਂ ਵਾਸਤੇ, ਤੇ ਮੈਂ ਹਫਤਾ ਲਾ ਕੇ ਜਾਂਦੀ ਸੀ।
ਤਾਂ ਹੀ ਪੱਕੀ ਹੋ ਬੈਠੀ ਆ। ਜੇ ਉਸ ਟਾਈਮ ਦੋ ਦਿਨਾਂ ਵਾਸਤੇ ਆਈ ਸੀ ਤੇ ਦੋ ਦਿਨਾਂ ਬਾਅਦ ਹੀ ਵਾਪਸ ਮੁੜ ਜਾਂਦੀ ਨਾ, ਤੇ ਆ ਰੌਲਾ ਹੀ ਨਹੀਂ ਸੀ ਪੈਣਾ।
ਬਸ ਤੁਹਾਨੂੰ, ਭੂਆ ਜੀ ਨੂੰ ਤੇ ਰਮਨ ਭਾਜੀ ਨੂੰ ਮੈਨੂੰ ਗੱਲਾਂ ਸੁਣਾਉਣ ਦਾ ਨਾ ਮੌਕਾ ਹੀ ਚਾਹੀਦਾ ਹੁੰਦਾ ਹੈ।
ਤੂੰ ਫਿਰ ਮੌਕੇ ਦਿੰਨੀ ਕਿਉਂ ਆ? ਆਪ ਹੀ ਸੰਭਲ ਜਾ।
ਰਮਨ, ਛੁੱਟੀ ਵਾਲੇ ਦਿਨ ਨਾ ਮੈਨੂੰ ਤੈਨੂੰ ਕੰਮ ਕਹਿਣ ਨੂੰ ਨਾ ਕੋਈ ਜੀ ਨਹੀਂ ਕਰਦਾ, ਪਰ ਜੇ ਘਰ ਦਾ ਰਾਸ਼ਨ ਮੁੱਕਿਆ ਤਾਂ ਜੇ ਲੈ ਆਂਦਾ ਤੂੰ।
ਕੋਈ ਨਾ ਮਾਤਾ, ਕਰ ਦੋ WhatsApp, ਲੈ ਆਉਣਾ। ਹਾਂ ਵੀ ਪਲਕ, ਕੀ ਕਹਿੰਦੇ ਸਹੁਰੇ ਤੇਰੇ? ਤੰਗ ਕਰਦੇ ਆ, ਕੁੱਟਦੇ ਮਾਰਦੇ ਆ? ਅੱਜ ਵਿਹਲਾ ਹੀ ਆ, ਕਰ ਗਿਆ ਉਹਨਾਂ ਨੂੰ ਸੈੱਟ।
ਵੀਰੇ, ਜਿਹੜੀ ਚੀਜ਼ ਮੈਂ ਖਾਣੀ ਹੁੰਦੀ ਨਾ, ਮੇਰਾ ਘਰ ਵਾਲਾ ਮੈਨੂੰ ਲਿਆ ਕੇ ਨਹੀਂ ਦਿੰਦਾ। ਨਾਲੇ ਮੇਰੀ ਸੱਸ ਕਦੀ ਮੈਨੂੰ ਕਹਿੰਦੀ ਮੇਰਾ ਲੱਤ ਘੁੱਟ ਦੇ, ਕਦੀ ਸਿਰ ਘੁੱਟ ਦੇ, ਸਾਰਾ ਦਿਨ ਮੈਨੂੰ ਕੰਮ ਹੀ ਲਾਈ ਰੱਖਦੀ ਆ।
ਹਾਏ ਮੇਰੀ ਫੂਲ ਜੀ ਭੈਣ ਨੂੰ ਹੈ ਨਾ ਕਿੰਨਾ ਤੰਗ ਕਰਦੇ ਆ। ਹੋਰ ਦੱਸ ਪੁੱਤ, ਹੋਰ ਕੀ ਕਹਿੰਦੇ ਆ?
ਜਦੋਂ ਮੈਂ ਆਪਦੇ ਪੇਕੇ ਆਉਂਦੀ ਆ ਨਾ, ਤਾਂ ਵੀ ਮੈਨੂੰ ਫੋਨ ਕਰ ਕਰਕੇ ਦੁਖੀ ਕਰਦੇ ਆ ਕਿ ਛੇਤੀ ਆ, ਛੇਤੀ ਆ। ਹੁਣ ਮੈਂ ਆਪਣੇ ਪੇਕੇ ਵੀ ਨਹੀਂ ਜਾ ਸਕਦੀ।
ਇਹ ਤਾਂ ਫਿਰ ਬਾਹਲਾ ਹੀ ਅੱਤਿਆਚਾਰ ਕਰਦੇ ਆ ਤੇਰੇ ਤੇ। ਮੰਮੀ ਦੱਸੋ ਫਿਰ ਕਿਵੇਂ ਕਰਨੀ ਆ?
ਉਹ ਤੂੰ ਨਾ ਐਵੇਂ ਸਵਾਦ ਨਾ ਲਈ ਜਾ, ਵਿਹਲਾ ਕੁੜੀ ਨਾਲ ਮਜ਼ਾਕ ਕਰੀ ਜਾਂਦਾ। ਪੁੱਛ ਕੁੜੀ ਨੂੰ ਕੀ ਕਹਿੰਦੀ ਆ।
ਕਹਿਣਾ ਕੀ ਇਹਨੇ? ਇਹ ਤਾਂ ਕਹਿੰਦੀ ਆ ਮੇਰਾ ਘਰ ਵਾਲਾ ਮੈਨੂੰ ਚੰਗੀ ਆ ਨਾ ਖਾਣ ਪੀਣ ਦੀ ਚੀਜ਼ ਨਹੀਂ ਲਿਆ ਕੇ ਦਿੰਦਾ। ਤੂੰ ਉੱਥੇ ਖਾਣ ਪੀਣ ਗਈ ਆ? ਘਰ ਸਾਂਭਣ ਗਈ ਆ, ਘਰ ਤੇਰਾ ਉਹ। ਘੂਰੀਆਂ ਕੀ ਵੱਟਦੀਆਂ? ਸਹੁਰੇ ਘਰ ਸੱਸ ਦੀ ਹੈ ਨਾ ਸੇਵਾ ਕਰਨ ਲੱਗੇ ਤੈਨੂੰ ਮੌਤ ਪੈਂਦੀ ਆ। ਪੇਕੇ ਘਰ ਨਹੀਂ ਆਪਦੀ ਮਾਂ ਦੀ ਸੇਵਾ ਕਰਦੀ ਸੀ? ਨਹੀਂ ਗੱਲ ਸੁਣ ਮੇਰੀ, ਵੀਹ ਬਾਈ ਸਾਲ ਪਿਓ ਕੋਲੇ ਰਹੀ ਆ, ਉਦੋਂ ਤੇਰਾ ਮਨ ਨਹੀਂ ਭਰਿਆ? ਹੁਣ ਤੈਨੂੰ ਸਹੁਰੇ ਜਾ ਕੇ ਨਾ ਪਿਓ ਦੀ ਯਾਦ ਸਤਾਉਂਦੀ ਆ।
ਕੀ ਗੱਲ ਬੇਟਾ, ਹੈਂਗ ਹੋ ਗਈ? ਦੋ ਜਵਾਬ ਹੁਣ।
ਮੇਰੀ ਸੁਣ ਲੈ ਗੱਲ, ਬੈਗ ਆਪਦਾ ਕਰ ਪੈਕ, ਤੈਨੂੰ ਅੱਜ ਹੀ ਹੈ ਨਾ ਸਹੁਰੇ ਛੱਡ ਕੇ ਆਉਣਾ। ਜੇ ਉਹਨਾਂ ਦੀ ਕੋਈ ਗਲਤੀ ਆ ਮੈਨੂੰ ਦੱਸ।
ਹਾਂ ਰਮਨ, ਹੈਗੀ ਇਹਦੇ ਸਹੁਰਿਆਂ ਦੀ ਗਲਤੀ, ਕਿਉਂਕਿ ਉਹ ਇਹਨੂੰ ਵਿਆਹ ਕੇ ਲੈ ਕੇ ਗਏ ਆ। ਜਦੋਂ ਮੈਂ ਦੀਪੀ ਨੂੰ ਵਿਆਹ ਕੇ ਲੈ ਕੇ ਆਈ ਸੀ ਤਾਂ ਮੇਰੇ ਵੀ ਤਾਂ ਕੁਝ ਸੁਪਨੇ ਸੀ, ਉਹਨੇ ਤਾਂ ਮੇਰੇ ਪੂਰੇ ਕੀਤੇ ਆ। ਕੀ ਗੱਲ, ਇਹ ਨਹੀਂ ਪੂਰੇ ਕਰ ਸਕਦੀ ਉਹਨਾਂ ਦੇ ਸੁਪਨੇ?
ਮੰਮੀ ਹੁਣ ਤੱਕ ਮੈਟਰ ਤੁਹਾਡੇ ਕੋਲ ਸੀ, ਤੁਸੀਂ ਆਪਦੇ ਹਿਸਾਬ ਨਾਲ ਨਿਬੇੜਿਆ। ਹੁਣ ਮੇਰੇ ਕੋਲ ਮੈਟਰ ਆ ਗਿਆ, ਮੈਂ ਆਪਦੇ ਹਿਸਾਬ ਨਾਲ ਦੇਖੂੰਗਾ ਕੀ ਕਰਨਾ। ਦੇਖ ਪਲਕ, ਜੇ ਤੂੰ ਸਹੁਰੇ ਘਰ ਠੀਕ ਰਹੇਂਗੀ, ਤੇਰੇ ਪਿਓ ਦੀ ਇੱਜ਼ਤ ਆ, ਸਾਡੀ ਇੱਜ਼ਤ ਆ, ਸਾਡੀ ਇੱਜ਼ਤ ਪੈਰਾਂ 'ਚ ਨਾ ਰੋਲ। ਜਦੋਂ ਆਂਢ ਗੁਆਂਢ ਤੇਰੇ ਡੈਡ ਨੂੰ ਪੁੱਛਦਾ ਵੀ ਕੀ ਗੱਲ ਕੁੜੀ ਘਰੇ ਕਾਹਤੇ ਬੈਠੀ ਆ, ਤੈਨੂੰ ਨਹੀਂ ਅਕਲ ਆਉਂਦੀ?
ਦੇਖ ਪਲਕ, ਗੁੱਸੇ ਵਾਲੀ ਨਾ ਕੋਈ ਗੱਲ ਨਹੀਂ ਹੈਗੀ। ਜਿੱਥੇ ਤੇਰੇ ਸਹੁਰੇ ਪਰਿਵਾਰ ਦੀ ਕੋਈ ਗਲਤੀ ਆ ਤਾਂ ਅਸੀਂ ਬੈਠੇ ਆ, ਪਰ ਜਿੱਥੇ ਤੇਰੀ ਗਲਤੀ ਆ ਉਹ ਤਾਂ ਤੈਨੂੰ ਸੁਧਾਰਨੀ ਪੈਣੀ ਆ ਨਾ।
ਹਾਲੇ ਵੀ ਨਾ ਤੇਰੇ ਨਾਲ ਕੋਈ ਜ਼ਬਰਦਸਤੀ ਵਾਲੀ ਗੱਲ ਨਹੀਂ ਹੈ। ਜੇ ਤੂੰ ਨਹੀਂ ਸਹੁਰੇ ਜਾਣਾ ਚਾਹੁੰਦੀ ਤਾਂ ਠੀਕ ਹੈ, ਸਾਨੂੰ ਦੱਸ ਫਿਰ ਤੂੰ ਕਿੱਦਾਂ ਕਰਨਾ ਚਾਹੁੰਦੀ ਹੈ, ਫਿਰ ਅਸੀਂ ਆਪਾਂ ਉੱਦਾਂ ਹੀ ਕਰ ਲਾਂਗੇ।
ਜੇ ਤੁਸੀਂ ਭਾਬੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ ਤਾਂ ਹੀ ਤੁਹਾਡਾ ਰਿਸ਼ਤਾ ਸੱਸ ਨੂੰਹ ਦਾ ਵਧੀਆ ਚਲੀ ਜਾਂਦਾ ਹੈ। ਜੇ ਮੈਂ ਆਪਣੀ ਸੱਸ ਨਾਲ ਬਣਾ ਕੇ ਰੱਖਦੀ ਤੇ ਸਾਡਾ ਰਿਸ਼ਤਾ ਵੀ ਇੱਦਾਂ ਦਾ ਹੀ ਹੁੰਦਾ।
ਗਲਤੀਆਂ ਤੇਰੀਆਂ ਕੱਲੀਆਂ ਸਹੁਰੇ ਪਰਿਵਾਰ ਚੋਂ ਨਹੀਂ ਨਿਕਲਦੀਆਂ ਪਈਆਂ, ਪੇਕਿਆਂ ਕੰਨੀਆਂ ਵੀ ਨਿਕਲਦੀਆਂ ਪਈਆਂ। ਰੀਆ ਤੇ ਅੱਜੂ ਨਾਲ ਕੀ ਸੀ?
ਉਹ ਤਾਂ ਵੀਰੇ ਡੈਡੀ ਉਹਨਾਂ ਨੂੰ ਬੋਲਦੇ ਸੀ ਤਾਂ ਮੈਂ ਵੀ ਬੋਲ ਪੈਂਦੀ ਸੀ, ਪਰ ਹੁਣ ਮੈਨੂੰ ਸਮਝ ਆ ਗਈ ਆ।
ਜੇ ਤੂੰ ਕੱਲੀ ਵੀ ਆਉਂਦੀ ਤਾਂ ਅਸੀਂ ਦੇਖ ਲੈਂਦੇ ਵੀ ਕੀ ਕਰਨਾ, ਪਰ ਉਹਨਾਂ ਦਾ ਜਵਾਕ ਆ ਤੇਰੇ ਕੋਲੇ, ਐਦਾਂ ਇੱਕ ਪਿਓ ਕਿਵੇਂ ਪਿੱਛੇ ਹੋ ਜੂ?
ਪਲਕ, ਤੂੰ ਚਾਹੇ ਅੱਜ ਫੈਸਲਾ ਲੈ ਲੈ, ਚਾਹੇ ਰੁੱਕ ਕੇ ਲੈ ਲਈ, ਪਰ ਜਾਣਾ ਤਾਂ ਨਾ ਤੈਨੂੰ ਤੇਰੇ ਸਹੁਰੇ ਪੈਣਾ, ਤੇ ਉਹ ਵੀ ਝੁੱਕ ਕੇ।
ਮੈਂ ਨਾ ਤੈਨੂੰ ਲਾਸਟ ਗੱਲ ਕਹਿਣ ਲੱਗਾ, ਆਪਦੇ ਪੱਲੇ ਬੰਨ ਲਈ, ਸਾਰੀ ਉਮਰ ਸੌਖੀ ਰਹੇਂਗੀ। ਆਪਦੇ ਪਿਓ ਦੀ ਸਿਰ ਦਾ ਤਾਜ ਬਣ, ਬੋਝ ਨਾ।
ਠੀਕ ਹੈ ਵੀਰੇ, ਜਿੱਦਾਂ ਤੁਸੀਂ ਕਹਿੰਦੇ ਨਾ ਮੈਂ ਕਰ ਲੈਂਦੀ ਹਾਂ, ਪਰ ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਜਿੱਦਾਂ ਮੇਰੇ ਡੈਡੀ ਮੈਨੂੰ ਲੈ ਕੇ ਆਏ ਸੀ ਨਾ, ਉੱਦਾਂ ਹੀ ਮੈਨੂੰ ਛੱਡ ਕੇ ਵੀ ਆਉਣ, ਕਿਉਂਕਿ ਉਹਨਾਂ ਦੀ ਵੀ ਇੱਜ਼ਤ ਬਣੀ ਰਹਿਣੀ ਚਾਹੀਦੀ ਹੈ।
ਰਮਨ, ਉਹਦੇ ਵਾਸਤੇ ਵੀ ਨਾ ਇਹਦੇ ਡੈਡੀ ਨੂੰ ਸਮਝਾਉਣਾ ਪੈਣਾ ਤੇ ਤੈਨੂੰ ਫਿਰ ਉੱਧਰ ਜਾਣਾ ਪੈਣਾ।
ਮਾਤਾ, ਫਿਰ ਕਰੋ ਇਹਦਾ ਬੈਗ ਪੈਕ, ਮੈਂ ਇਹਨੂੰ ਮਾਮਾ ਜੀ ਵੱਲ ਹੀ ਲੈ ਜਾਣਾ ਤੇ ਮਾਮਾ ਜੀ ਨੂੰ ਸਮਝਾ ਕੇ ਇਹਨੂੰ ਇੱਕ ਦੋ ਦਿਨਾਂ ਤੱਕ ਛੱਡ ਕੇ ਆਉਣਾ।
ਚੱਲ ਠੀਕ ਹੈ, ਹੁਣ ਨਾ ਆਪਣੇ ਪਿਓ ਨੂੰ ਤੂੰ ਸਮਝਾਉਣਾ ਜਾ ਕੇ, ਇਹਨੇ ਨਹੀਂ, ਇਹ ਬਸ ਤੇਰੇ ਨਾਲ ਖੜੂਗਾ।
ਦੁੱਖ ਸੁੱਖ 'ਚ ਤੈਨੂੰ ਕੋਈ ਵੀ ਲੋੜ ਆ, ਤੇਰਾ ਪੇਕਾ ਪਰਿਵਾਰ ਤੇਰੇ ਨਾਲ ਖੜਾ। ਇਹ ਨਹੀਂ ਵਿਆਹ ਕੇ ਤੈਨੂੰ ਛੱਡਤਾ ਤੇ ਅਸੀਂ ਭੁੱਲ ਗਏ ਤੈਨੂੰ।
ਸਹੁਰੇ ਘਰ ਤੇ ਨਾ ਪੇਕੇ ਘਰ ਦੇ ਵਿੱਚ ਦੋ ਰਿਸ਼ਤੇ ਹੁੰਦੇ ਨੇ, ਜੇ ਤੂੰ ਬਣਾ ਕੇ ਰੱਖੇ ਤੇ ਨਾ ਤੂੰ ਇੱਧਰੋਂ ਜਾਵੇਂ ਤੇ ਨਾ ਉੱਧਰੋਂ। ਪੇਕੇ ਘਰ ਦੇ ਵਿੱਚ ਭਰਜਾਈ ਤੇ ਸਹੁਰੇ ਘਰ ਦੇ ਵਿੱਚ ਨਨਾਣ, ਜੇ ਦੋਨਾਂ ਨਾਲ ਰਿਸ਼ਤਾ ਵਧੀਆ ਬਣਿਆ ਰਵੇ ਨਾ, ਤੇ ਨਾ ਇੱਧਰੋਂ ਟੁੱਟਦਾ ਤੇ ਨਾ ਉੱਧਰੋਂ।